ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Pride Punjab TV. ਇੱਕ ਵਾਰ ਫੇਰ ਜੁੜ ਚੁੱਕੇ ਹਾਂ। ਇਸ ਵੇਲੇ ਅ, ਦੁਨੀਆ ਭਰ ਦੇ ਵਿੱਚ ਜੇ ਕਹੀਏ ਕਿ ਜੰਗ ਦਾ ਮਾਹੌਲ ਬਣਿਆ ਹੋਇਆ, ਇੱਕ ਸਹਿਮ ਦਾ ਮਾਹੌਲ ਹੈ। ਜਿੱਥੇ ਜਾਓ ਲੋਕ ਆਪਸ ਦੇ ਵਿੱਚ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਆਖਰ ਇਸ ਜੰਗ ਦਾ ਬਣੇਗਾ ਕੀ। ਜਿਹੜੀ ਜੰਗ ਯੂਕਰੇਨ ਤੋਂ ਹੁੰਦੀ ਹੋਈ ਹੁਣ ਈਰਾਨ ਵਾਲੇ ਪਾਸੇ ਨੂੰ ਵੱਧ ਗਈ ਹੈ ਤੇ ਇਜ਼ਰਾਈਲ ਇਹਨੂੰ ਜਨਮ ਦੇਣ ਵਾਲਾ ਹੈ। ਇਜ਼ਰਾਈਲ ਵੱਲੋਂ ਹੀ ਇਹਨੂੰ ਜਨਮ ਦਿੱਤਾ ਗਿਆ ਹੈ, ਇਸ ਅ, ਜਿਹੜੀ ਨਵੀਂ ਆਈ ਜਿਹੜੀ ਜੰਗ ਹੈਗੀ ਹੈ। ਸੋ ਈਰਾਨ ਦੇ ਉੱਤੇ ਸਿੱਧੇ ਸਾਦੇ ਇਲਜ਼ਾਮ ਲੱਗੇ ਕਿ ਇਹ ਇਹ ਬੰਬ ਬਣਾ ਰਹੇ ਨੇ, ਨਿਊਕਲੀਅਰ ਬੰਬ ਬਣਾ ਰਹੇ ਆ, ਤੇ ਜੋ ਕਿ ਅਸੀਂ ਨਹੀਂ ਚਾਹੁੰਦੇ। ਡੋਨਲਡ ਟਰੰਪ ਨੇ ਵੀ ਕਿਹਾ ਕਿ ਈਰਾਨ ਕੋਲ ਨਿਊਕਲੀਅਰ ਪਾਵਰ ਨਹੀਂ ਹੋਣੀ ਚਾਹੀਦੀ। ਯੂਰਪ ਯੂਨੀਅਨ ਨੇ ਵੀ ਇਹ ਗੱਲ ਕਹੀ ਹੈ ਵੀ ਇਹ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਅ, ਇੰਗਲੈਂਡ, ਫਰਾਂਸ, ਇਹਨਾਂ ਦਾ ਸੇਮ ਹੀ ਇੱਕ ਪੈਟਰਨ ਦੇ ਉੱਤੇ ਬਿਆਨ ਆਇਆ ਕਿ ਇਹਨਾਂ ਦੇ ਕੋਲ ਨਿਊਕਲੀਅਰ ਬੰਬ ਨਹੀਂ ਹੋਣੇ ਚਾਹੀਦੇ। ਹਾਲਾਂਕਿ ਕਹਿੰਦੇ ਆ ਕਿ ਈਰਾਨ ਇਹ ਗੱਲ ਕਹਿ ਵੀ ਚੁੱਕਿਆ ਕਿ ਅਸੀਂ ਨਹੀਂ ਬਣਾ ਰਹੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹਨਾਂ ਦੀਆਂ ਖੁਫੀਆ ਏਜੰਸੀਆਂ ਮੋਸਾਦ ਜਾਂ ਫਿਰ ਸੀ ਆਈ ਏ ਜਿਹੜੀਆਂ ਹੈਗੀਆਂ, ਉਹ ਕਹਿੰਦੀ ਆ ਵੀ ਇਹ ਬਣਾ ਰਹੇ ਨੇ। ਤੇ ਦੋ ਤਿੰਨ ਸਾਲ ਦੇ ਵਿੱਚ ਕੋਈ ਏਜੰਸੀ ਕਹਿੰਦੀ ਹੈ ਦੋ ਤਿੰਨ ਸਾਲ ਲੱਗ ਜਾਣਗੇ ਬੰਬ ਬਣਨ ਨੂੰ, ਕੋਈ ਮੋਸਾਦ ਵਰਗੀ ਕਹਿੰਦੀ ਹੈ ਵੀ ਦੋ ਤਿੰਨ ਹਫ਼ਤਿਆਂ ਦੇ ਵਿੱਚ ਇਹਨਾਂ ਨੇ ਤਿਆਰ ਕਰ ਲੈਣਾ, ਇਸ ਕਰਕੇ ਅਸੀਂ ਅਟੈਕ ਕਰ ਰਹੇ ਹਾਂ। ਸੋ ਪੈਲਸਤੀਨ ਤੋਂ ਵਿਹਲੇ ਹੋ ਕੇ ਇਜ਼ਰਾਈਲ ਹੁਣ ਇਸ ਪਾਸੇ ਨੂੰ ਹੋ ਗਿਆ। ਇੱਕ ਪਾਸੇ ਅ, ਸਰਵਨਾਸ਼ ਜਿਹੜਾ ਕਰ ਦਿੱਤਾ ਹੈ ਪੈਲਸਤੀਨ ਦੇ ਵਿੱਚ ਸੱਠ ਸੱਤਰ ਅੱਸੀ ਹਜ਼ਾਰ ਬੰਦਾ ਜਿਹੜਾ ਮਾਰ ਮਾਰ ਕੇ, ਤੇ ਹੁਣ ਨੇਤਨਯਾਹੂ ਇਸ ਪਾਸੇ ਨੂੰ ਹੋਏ ਨੇ। ਆਖਰ ਕਾਰਨ ਕੀ ਹੈ, ਇਹਦੇ ਉੱਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਸਾਬਕਾ ਪ੍ਰਧਾਨ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ। ਆਓ welcome ਕਰੀਏ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਕਿਵੇਂ ਦੇਖਦੇ ਹੋ ਇਸ ਵੇਲੇ ਜੰਗ ਦਾ ਮਾਹੌਲ ਜਿਹੜਾ ਹੈਗਾ, ਕਿਤੇ ਨਾ ਕਿਤੇ ਪੰਜਾਬ ਨੂੰ ਵੀ ਜਾ ਕੇ ਇਫੈਕਟ ਕਰੇਗਾ, ਇਸ ਕਰਕੇ ਇਹਦੇ ਉੱਤੇ ਚਰਚਾ ਕਰਨੀ ਬੜੀ ਜ਼ਰੂਰੀ ਹੈ, ਸਾਡੇ ਦਰਸ਼ਕਾਂ ਨੂੰ ਅਪਡੇਟ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਸਰਲ ਭਾਸ਼ਾ ਦੇ ਵਿੱਚ ਬਣ ਕੀ ਰਿਹਾ, ਕਿਉਂਕਿ ਅੰਤਰਰਾਜੀ ਖਬਰਾਂ ਜਾਂ ਤਾਂ ਅੰਗਰੇਜ਼ੀ ਦੇ ਵਿੱਚ ਜਾਂ ਯੂਰਪੀਅਨ ਭਾਸ਼ਾਵਾਂ ਦੇ ਵਿੱਚ ਹੁੰਦੀਆਂ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੀਓਪੋਲਿਟਿਕਸ ਦੀਆਂ ਗੱਲਾਂ ਸਰਲ ਭਾਸ਼ਾ, ਸਿੱਧੀ ਸਿੱਧੀ ਸਾਦੇ ਸ਼ਬਦਾਂ ਦੇ ਵਿੱਚ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਸਮਝ ਲੱਗ ਸਕੇ ਦੁਨੀਆ 'ਚ ਚੱਲ ਕੀ ਰਿਹਾ। ਕਿਵੇਂ ਦੇਖਦੇ ਹੋ ਜੀ?
ਭਾਈ ਸਾਹਿਬ ਜੀ, ਇਹ ਤੁਸੀਂ ਬਹੁਤ ਵਧੀਆ ਟੌਪਿਕ ਚੁਣਿਆ, ਕਿਉਂਕਿ ਅੱਜ ਹੀ ਮੈਂ ਪੰਜਾਬ 'ਚ ਕਿਸੇ ਨਾਲ ਗੱਲ ਕਰ ਰਿਹਾ ਸੀ ਤੇ ਉਹ ਸਿੰਘ ਬੜੇ ਸੁਲਝੇ ਹੋਏ ਹਨ ਤੇ ਉਹਨਾਂ ਨੂੰ ਐਕਚੁਅਲੀ ਅੰਡਰਸਟੈਂਡਿੰਗ ਹੈ ਨਹੀਂ ਸੀ, ਕਿਉਂਕਿ ਜਿਹੜੀ ਉੱਥੇ ਵੀ ਨਿਊਜ਼ ਪਲੋਸੀ ਜਾਂਦੀ ਹੈ ਨਾ, ਉਹ ਵੀ ਬੜੇ ਸੈਂਸਰ ਕਰਕੇ ਤਰੀਕੇ ਨਾਲ ਭੇਜੀ ਜਾਂਦੀ ਆ, ਜਾਂ ਪਤਾ ਨਹੀਂ ਲੱਗਦਾ ਐਕਚੁਅਲੀ ਹੋ ਕੀ ਰਿਹਾ।
ਹੂੰ
ਸੋ ਜੇ ਮੈਂ ਸ਼ਾਰਟ 'ਚ ਦੱਸਾਂ ਜਿੰਨਾ ਕੁ ਸਾਨੂੰ ਸਾਨੂੰ ਗਿਆਨ ਹੈ, ਉਹ ਜੇ ਆਪਾਂ ਸੋਚੀਏ ਜਿਹੜੇ ਜਿਊ ਹੈਗੇ ਇਜ਼ਰਾਈਲ ਦੇ ਲੋਕ ਹਨ, ਉਹਨਾਂ ਨੂੰ ਹਿਟਲਰ ਨੇ ਪਹਿਲਾਂ ਉਹਨਾਂ ਤੇ ਜੈਨੋਸਾਈਡ ਕੀਤੀ, ਐਥਨਿਕ ਕਲੈਂਜ਼ਿੰਗ ਕੀਤੀ। ਵਰਲਡ ਨੇ ਖਾਧਾ ਤਰਸ, ਵਿੱਚ ਹੀ ਆਪਣੇ ਸਿੱਖ ਫੌਜੀ ਵੀ ਸੀ, ਹੋਰ ਵੀ ਪਤਾ ਨਹੀਂ ਕੌਣ ਕੌਣ ਹੋਣਾ, ਉਹਨਾਂ ਨੇ ਜਾ ਕੇ ਉਹਨਾਂ ਦੀ ਤੁਸੀਂ ਕਹਿ ਸਕਦੇ ਹਿਫਾਜ਼ਤ ਕੀਤੀ, ਬਚਾਇਆ ਤੇ ਉਹਨਾਂ ਨੂੰ ਤੁਸੀਂ ਕਹਿ ਸਕਦੇ ਇੱਕ ਕਿਸਮ ਦਾ ਉਹਨਾਂ ਨੂੰ ਮੁਲਕ ਵੀ ਬਣਾ ਕੇ ਦਿੱਤਾ ਇਹ ਯੂਕੇ ਦੀ ਗਵਰਨਮੈਂਟ ਦੀ ਉਸ ਟਾਈਮ ਦੀ ਦੀ ਜੇ ਗੱਲ ਕਰੀਏ। ਤੇ ਕਿ ਕਿੱਦਾਂ ਸਟਾਰਟ ਕਿੱਦਾਂ ਹੋਇਆ? ਕਹਿੰਦੇ ਸ਼ਿਪਾਂ ਜਾ ਰਹੀਆਂ ਸੀ, ਸ਼ਿਪਾਂ ਤੇ ਐਂ ਸਾਈਨ ਫੜ ਕੇ ਖੜੇ ਸੀ ਬਈ ਸਾਡੀ ਮਦਦ ਕਰੋ। ਤੇ ਦੇਖੋ ਆਪਾਂ ਇੱਥੇ ਆਪਾਂ ਨੂੰ ਐਂ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ। ਕਈ ਵਾਰੀ ਆਪਾਂ ਜਿਹੜਾ ਨਹੀਂ ਰੇਸ ਤੇ ਗੱਲ ਕਰ ਲੈਂਦੇ ਵੀ ਫਲਾਨਾ ਧਰਮ ਖਣੀ ਇਦਾਂ ਦਾ, ਫਲਾਨਾ ਧਰਮ ਇਦਾਂ ਦਾ। ਉਹ ਉੱਥੇ ਦੇ ਜਿਹੜੇ ਲੋਕ ਸੀ, ਜਿਹੜੇ ਪੈਲੇਸਟੀਨੀਅਨ ਸੀਗੇ, ਜਿਹੜੇ ਉੱਥੇ ਬਹੁਤ ਹਜ਼ਾਰਾਂ ਸਾਲਾਂ ਦੇ ਸ਼ਾਇਦ ਰਹਿ ਰਹੇ ਸੀ, ਉਹਨਾਂ ਨੇ ਕਿਹਾ ਜੀ ਆਇਆਂ ਨੂੰ, ਆਓ ਅਸੀਂ ਤੁਹਾਡੀ ਮਦਦ ਕਰਾਂਗੇ। ਉੱਥੇ ਕੀ ਹੋਇਆ, ਹੌਲੀ ਹੌਲੀ ਕਰ ਲਿਆ ਇਹਨਾਂ ਨੇ ਕਬਜ਼ਾ। ਫਿਰ ਜਿਹੜੇ ਮੁਲਕ 'ਚ ਰਹਿੰਦੇ ਹੀ ਸੀਗੇ ਲੋਕ, ਜਿਹੜੇ ਉੱਥੇ ਦੇ ਐਕਚੁਅਲੀ ਵਸਨੀਕ ਕਹਿ ਲਓ ਜਾਂ ਮਾਲਕ ਕਹਿ ਸਕਦੇ ਆਪਾਂ ਕੁਛ ਹੱਦ ਤੱਕ, ਉਹਨਾਂ ਨੂੰ ਹੀ ਤੰਗ ਕਰਨ, ਜਿੱਦਾਂ ਇਹਨਾਂ ਨੂੰ ਪਹਿਲਾਂ ਤੰਗ ਕੀਤਾ ਜਾ ਰਿਹਾ, ਉਹਨਾਂ ਨੂੰ ਤੰਗ ਕਰਨ ਲੱਗ ਗਏ, ਜਾਣੀ ਮੁਸਲਮਾਨਾਂ ਨੂੰ ਕਹਿ ਲਓ ਤੰਗ ਕੀਤਾ ਜਾਣ ਲੱਗ ਗਿਆ, ਪੈਲਸਟੀਨੀਅਨ ਲੋਕਾਂ ਨੂੰ, ਹਨਾ, ਪੈਲਸਟੀਨੀਅਨਸ ਕਹਿ ਦਿੰਦੇ ਆ। ਤੇ ਉਹਨਾਂ ਨੂੰ ਇੰਨਾ ਕੁ ਤੰਗ ਕੀਤਾ ਗਿਆ ਕਿ ਜਿਹੜੇ ਮਿਡਲ ਈਸਟ, ਜਿੰਨਾ ਕੁ ਮੈਂ ਪੜ੍ਹਿਆ, ਜਿਹੜੇ ਮਿਡਲ ਈਸਟ ਦੀਆਂ ਕੰਟਰੀਆਂ ਸੀ ਉਹਨਾਂ ਨੇ ਇੱਕ ਵਾਰੀ ਤਾਂ ਹੱਲਾ ਬੋਲਤਾ, ਪਰ ਇਹਨਾਂ ਦੀ ਬਾਹਰਲੀਆਂ ਕੰਟਰੀਆਂ ਦਾ ਵੀ ਸਹਿਯੋਗ ਹੋਊਗਾ। ਉਹ ਫਿਰ ਜਿਹੜੀ ਲੜਾਈ ਸੀ ਉਹ ਬਾਹਲੀ ਵਧੀਆ ਜਿਹੜੇ ਇਸਲਾਮਿਕ ਵਰਲਡ ਸੀ ਉਹਨਾਂ ਲਈ ਨਹੀਂ ਰਹੀ, ਮਿਡਲ ਈਸਟ ਲਈ ਵਧੀਆ ਨਹੀਂ ਰਹੀ, ਪਰ ਇਹਨਾਂ ਦਾ ਹੱਥ ਉੱਪਰ ਹੋ ਗਿਆ। ਇਹਨਾਂ ਨੇ ਫਿਰ ਹੋਰ ਵੀ ਲੈਂਡ ਗ੍ਰੈਬ ਕਰ ਲਈ, ਯਾਨੀ ਕਬਜ਼ਾ ਕਰ ਲਿਆ। ਹੁਣ ਵੀ ਅੱਜ ਵੀ ਦੀ ਡੇਟ 'ਚ ਵੀ ਇਹੀ ਹੋ ਰਿਹਾ ਕਿ ਡੇਲੀ ਪਲੈਨਿੰਗ ਕੀਤੀ ਜਾਂਦੀ ਹੈ ਵੀ ਹੋਰ ਕਿੱਦਾਂ ਆਪਾਂ ਕਬਜ਼ਾ ਕਰ ਸਕਦੇ, ਹੋਰ ਕਿੱਦਾਂ ਕਬਜ਼ਾ ਕਰ ਸਕਦੇ ਹਾਂ, ਵਧਾਈ ਜਾ ਰਹੇ ਤੇ ਵਧਾਉਂਦੇ ਵਧਾਉਂਦੇ ਛੋਟੀ ਜਿਹੀ ਕੋਰੀਡੋਰ ਬਣਾਤੀ ਹੈ, ਦੋ ਕੁ ਹਿੱਸੇ ਬਣ ਗਏ ਆ ਜਿੱਥੇ ਤੱਕ ਆਪਾਂ ਨੂੰ ਪਤਾ ਇਸ ਜੇ ਉਸ ਏਰੀਏ 'ਚ ਜਿੱਥੇ ਵੱਡੇ ਹਿੱਸੇ 'ਚ ਤੁਸੀਂ ਕਹਿ ਸਕਦੇ ਜੂ ਰਹਿੰਦੇ ਆ, ਉਹ ਇਜ਼ਰਾਈਲ ਬਣਾਤਾ ਤੇ ਗਾਜ਼ਾ ਬਣਾਤਾ ਤੇ ਵੈਸਟ ਬੈਂਕ ਜਿਹੜਾ ਵੀ ਜਿੱਥੇ ਇਸਲਾਮਿਕ ਲੋਕ ਰਹਿੰਦੇ ਜਾਂ ਮੁਸਲਮਾਨ ਰਹਿੰਦੇ।
ਹੂੰ
ਉਹ ਹੁਣ ਕੁਛ ਤੁਸੀਂ ਦੇਖਿਆ ਸਮਾਂ ਹੋਇਆ ਕਿ ਉੱਥੇ ਇਹ ਸਟੋਰੀ ਦਿਖਾਈ ਗਈ। ਹੁਣ ਰੱਬ ਹੀ ਜਾਣੇ ਕਿ ਐਕਚੁਅਲ ਸੈਟਅਪ ਸੀਗਾ, ਕਿਉਂਕਿ ਜਿਹੜਾ ਸ਼ਾਇਦ ਸੱਤ ਅਕਤੂਬਰ ਸੀ ਪਿਛਲੇ ਸਾਲ, ਉਦੋਂ ਇੱਥੇ ਇਸ ਨੇੜੇ ਤੇੜੇ ਡੇਟ ਕਿ ਉੱਥੇ ਅਟੈਕ ਕੀਤਾ ਗਿਆ ਇਜ਼ਰਾਈਲ ਦੀ ਧਰਤੀ ਤੇ, ਤੇ ਉੱਥੋਂ ਕਹਿੰਦੇ ਹੋਸਟੇਜ ਵੀ ਲੈ ਲਏ ਤੇ ਗਲਤ ਤਰੀਕੇ ਨਾਲ ਨਿਰਦੋਸ਼ ਲੋਕ ਮਾਰੇ, ਹਨਾ। ਜੇ ਇਹ ਹੋਇਆ ਇਹ ਗਲਤ ਆ, ਪਰ ਜੇ ਇਹ ਸੈਟਅਪ ਕੀਤਾ ਉਦੋਂ ਵੀ ਜ਼ਿਆਦਾ ਗਲਤ ਆ, ਕਿਉਂਕਿ ਆਪਾਂ ਦੇਖਿਆ ਕਈ ਵਾਰੀ ਸਰਕਾਰਾਂ ਏਜੰਸੀਆਂ ਚੀਜ਼ਾਂ ਕਰ ਦਿੰਦੀਆਂ, ਫਿਰ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਵੀ ਉਹ ਬਾਅਦ ਚ ਕੁਛ ਵੀ ਕਰ ਸਕਦੇ। ਐਨੀਵੇ, ਉਦੋਂ ਬਾਅਦ ਕੀ ਹੋਇਆ ਕਿ ਹੁਣ ਆਪਾਂ ਜੇ ਪਿਕਚਰਾਂ ਦੇਖੀਏ ਤਾਂ ਉਹਨੂੰ ਜਿਹੜਾ ਗਾਜ਼ਾ ਉਹਨੂੰ ਜਮਾਂ ਹੀ ਮਲੀਆਮੇਟ ਕਰਤਾ, ਵਾਈਪ ਆਊਟ ਹੀ ਕਰਤਾ, ਕੁਛ ਹੈ ਹੀ ਨਹੀਂਗਾ।
ਬਿਲਕੁਲ ਬਿਲਕੁਲ।
ਉਹ ਬਿਲਡਿੰਗਾਂ ਤਾਂ ਢਾਉਣੀਆਂ ਹੀ ਆ, ਬੰਦੇ ਹੀ ਮਾਰੀ ਜਾਂਦੇ ਆ। ਕਹਿੰਦੇ ਅਸੀਂ ਤਾਂ ਜੀ ਜਿਹੜੇ ਇਹਨਾਂ ਦੇ ਰੈਡੀਕਲਸ ਆ, ਜਿਹੜੇ ਵੀ ਇਹਨਾਂ ਨਾਲ ਫਾਈਟ ਕਰਦੇ ਆ ਵੀ ਉਹ ਆਪਦੀ ਇੰਡੀਪੈਂਡੈਂਸ ਚਾਹੁੰਦੇ ਆ, ਉਹਨਾਂ ਨੂੰ ਅਸੀਂ ਮਾਰ ਰਹੇ ਆ ਜਾਂ ਅਸੀਂ ਹੋਸਟੇਜ ਛੁਡਾ ਰਹੇ ਆ। ਲੋਕ ਕਹਿੰਦੇ ਜਿਹੜੇ ਇਹਨੂੰ ਵਾਚ ਕਰ ਰਹੇ ਚੀਜ਼ ਨੂੰ, ਕਹਿੰਦੇ ਹੋਸਟੇਜ ਤਾਂ ਤੁਸੀਂ ਵਿੱਚ ਹੀ ਮਾਰੀ ਜਾਂਦੇ ਹੋਵੋਗੇ, ਵੀ ਉਹਨਾਂ ਦੇ ਬੰਦੇ ਤਾਂ ਮਾਰਨੇ ਹੀ ਆ ਜਿਹੜੇ ਨਿਰਦੋਸ਼ ਬੰਦੇ ਆ, ਬੱਚੇ, ਬੀਬੀਆਂ, ਸਿਆਣੇ।
ਹੂੰ
ਤੇ ਐਨੀਵੇ, ਲੰਬੀ ਸਟੋਰੀ ਨੂੰ ਜੇ ਸ਼ਾਰਟ ਕਰੀਏ, ਕਾਫੀ ਉੱਥੇ ਨੁਕਸਾਨ ਕਰਤਾ, ਉੱਥੇ ਹੁਣ ਕੁਛ ਖਾਸ ਰਿਹਾ ਨਹੀਂ। ਇੱਕ ਦਿਨ ਕੀ ਹੁੰਦਾ, ਜਿਹੜੇ ਇਜ਼ਰਾਈਲ ਦਾ ਪੀਐਮ ਆ ਨੇਤਨਯਾਹੂ, ਉਹ ਉੱਠਦਾ, ਉਹ ਕਹਿੰਦਾ ਅੱਜ ਪਤਾ ਕੀ ਕਰਦੇ ਆ ਆਪਾਂ, ਅੱਜ ਸਲਾਹ ਲਾਉਂਦੇ ਆ ਪ੍ਰੈਜ਼ੀਡੈਂਟ ਟਰੰਪ ਨਾਲ ਵੀ ਹੁਣ ਗਾਂਹ ਕੀ ਕਰੀਏ। ਇਹਨਾਂ ਨੇ ਰੱਖੀਆਂ ਮੀਟਿੰਗਾਂ ਈਰਾਨ, ਮੀਟਿੰਗਾਂ ਰੱਖ ਕੇ ਕਹਿੰਦੇ ਆ ਅਸੀਂ ਤੁਹਾਡਾ ਜਿਹੜਾ ਨਿਊਕਲੀਅਰ ਜਿਹੜਾ ਪਲਾਨ ਆ ਉਹ ਤੁਹਾਨੂੰ ਅਸੀਂ ਨਿਊਕਲੀਅਰ ਬਣਾਉਣ ਨਹੀਂ ਦੇਣਾ, ਇਹਦਾ ਕੀ ਕਰਨਾ। ਏਦਾਂ ਗੱਲਾਂ ਕਾਫੀ ਬਹੁਤ ਸਾਲਾਂ ਦੀਆਂ ਚੱਲਦੀਆਂ। ਚਲੋ ਇੱਕ ਦਿਨ ਉਹਨਾਂ ਨਾਲ ਟੇਬਲ ਤੇ ਬੈਠੇ ਆ, ਦੂਜੇ ਦਿਨ ਅਟੈਕ ਕਰ ਦਿੰਦੇ ਆ। ਤੇ ਬਾਅਦ ਚ ਗੱਲ ਨਿਕਲ ਕੇ ਆਉਂਦੀ ਆ, ਕਹਿੰਦੇ ਟਰੰਪ ਨੂੰ ਸਾਰਾ ਪਤਾ ਸੀ, ਸੈਟਅਪ ਆ ਜਾਣੀ।
ਹੂੰ
ਸੋ ਜਿਹੜਾ ਵਰਲਡ ਦਾ ਮੀਡੀਆ ਉਹ ਵੀ ਕਹਿ ਰਿਹਾ ਕਿ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਇਹਦੇ ਤੇ ਹੁਣ ਯਕੀਨ ਨਹੀਂ ਕੀਤਾ ਜਾ ਸਕਦਾ ਵੀ ਇਹ ਬੰਦੇ ਦਾ ਕੋਈ ਸਟੈਂਡ ਨਹੀਂਗਾ।
ਬਿਲਕੁਲ।
ਸੋ ਗੱਲ ਗੱਲ ਜੇ ਹੁਣ ਆਪਾਂ ਗਾਂਹ ਕਰੀਏ ਵੀ ਹੁਣ ਗਾਂਹ ਕੀ ਹੋਇਆ, ਇਹਨਾਂ ਨੇ ਫਿਰ ਜਦੋਂ ਇਰਾਨ ਤੇ ਇਹਨਾਂ ਨੇ ਹਮਲਾ ਕਰਤਾ ਬਈ ਅਸੀਂ ਤੁਹਾਡਾ ਜਿਹੜਾ ਨਿਊਕਲੀਅਰ ਆ ਉਹਨੂੰ ਉਹਨੂੰ ਬੰਦ ਬੰਦ ਕਰਨਾ ਹੁਣ।
ਹੂੰ ਹੂੰ
ਜਦੋਂ ਇਰਾਨ ਇਰਾਨ ਤੇ ਐਲੀਗੇਸ਼ਨ ਲਾਈ ਸੀ ਵੀ ਇਹ ਨਿਊਕਲੀਅਰ ਐਬਿਲਿਟੀ ਇਹਨਾਂ ਦੀ ਅੱਜ ਹੈਗੀ ਆ, ਵੀ ਥੋੜੇ ਸਮੇਂ ਨੂੰ ਇਹਨਾਂ ਨੇ ਨਿਊਕਲੀਅਰ ਬੰਬ ਬਣਾ ਲੈਣਾ ਹਨਾ, ਵੀ ਦੁਨੀਆ ਤੇ ਇਹ ਇਹ ਫਿਰ ਰਿਸਕ ਪੈਦਾ ਹੋ ਜਾਣਾ ਇਹਨਾਂ ਵੱਲੋਂ। ਇਹ ਜਿਹੜੇ ਮੁਲਕ ਹੁੰਦੇ ਆ ਨਾ, ਇਹ ਕਹਿੰਦੇ ਸਾਡੇ ਕੋਲੇ ਹੋਵੇ ਨਿਊਕਲੀਅਰ ਐਸੈਟਸ, ਹੋਰ ਕਿਸੇ ਕੋਲ ਨਾ ਹੋਵੇ ਹਨਾ। ਚਲੋ ਡਰਦੇ ਵੀ ਹੋਊਗੇ ਸ਼ਾਇਦ ਉਹਨਾਂ ਤੋਂ ਵੀ ਇਹਨਾਂ ਕੋਲ ਆ ਕੇ ਪਤਾ ਨਹੀਂ ਕੀ ਹੋ ਜਾਣਾ। ਇਨ ਇਹਨਾਂ ਨੇ ਇਜ਼ਰਾਈਲ ਨੇ ਇਰਾਨ ਤੇ ਅਟੈਕ ਕਰਤਾ, ਪਰ ਇੱਕ ਬੜੀ ਕਮਾਲ ਦੀ ਗੱਲ ਹੋਈ ਭਾਜੀ ਸਾਹਿਬ, ਜਿਹੜੀ ਇਹ ਨਹੀਂ ਐਕਸਪੈਕਟ ਕਰਦੇ ਸੀ ਕਿ ਇਰਾਨ ਨੇ ਇੰਨਾ ਤਕੜਾ ਜਵਾਬ ਦਿੱਤਾ ਨਾ, ਮੈਂ ਤਾਂ ਕਹਿੰਦਾ ਇਹ ਹਿੱਲ ਗਏ ਇੱਕ ਵਾਰੀ ਤਾਂ, ਕਿਉਂਕਿ ਤੁਸੀਂ ਮੀਡੀਆ 'ਚ ਵੀ ਦੇਖਿਆ ਹੋਊਗਾ ਉਹਨਾਂ ਨੇ ਪਹਿਲਾਂ ਛੋਟੇ ਡਰੋਨ ਭੇਜੇ ਕਮਜ਼ੋਰ ਜੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਉੱਥੇ ਇਜ਼ਰਾਈਲ ਦੇ ਵਿੱਚ ਇੱਕ ਚੀਜ਼ ਆ ਜਿਹਨੂੰ ਕਹਿੰਦੇ ਆ ਆਇਰਨ ਡੋਮ। ਆਇਰਨ ਡੋਮ ਦਾ ਮਤਲਬ ਵੀ ਇਦਾਂ ਲੋਹੇ ਦਾ ਜਾਨੀ ਪ੍ਰੋਟੈਕਸ਼ਨ ਆ।
ਹੂੰ
ਉਹ ਕਿਵੇਂ ਕਿ ਜਦੋਂ ਕੋਈ ਮਿਸਾਈਲ ਆਉਂਦੀ ਆ, ਉਧਰੋਂ ਇਜ਼ਰਾਈਲ ਦੀ ਮਿਸਾਈਲ ਉਹਨੂੰ ਮੀਟ ਕਰਦੀ ਆ, ਉਹਨੂੰ ਥੱਲੇ ਨਹੀਂ ਜਾਣ ਦਿੰਦੀ। ਉਹਦਾ ਏਮ ਇਹ ਆ ਵੀ ਮਿਸਾਈਲ ਦੇਖੋ ਹਜ਼ਾਰਾਂ ਕਿਲੋਮੀਟਰ ਮੀਲ ਉੱਡ ਕੇ ਆਉਂਦੀ ਆ ਤੇ ਅਸੀਂ ਉਹਨੂੰ ਹਵਾ 'ਚ ਹੀ ਫਿਨਿਸ਼ ਕਰ ਦੇਣਾ। ਇਰਾਨ ਨੇ ਇੰਨੇ ਜ਼ਿਆਦੇ ਵੈਪਨ ਚਲਾਏ ਤਾਂ ਇਹਨਾਂ ਦਾ ਜਿਹੜਾ ਉਹ ਵੀ ਐਸੈਟ ਸੀਗਾ ਉਹ ਉਹ ਵੀ ਜਵਾਬ ਦੇਣ ਲੱਗ ਗਿਆ, ਜਾਂ ਆਪਣੇ ਆਪ ਨੂੰ ਹੀ ਕਹਿ ਲਓ ਅਟੈਕ ਕਰਨ ਲਈ, ਪਤਾ ਨਹੀਂ ਉਹ ਕਹਿੰਦੇ ਸਾਈਬਰ ਅਟੈਕ ਜਿੱਦਾਂ ਕਹਿ ਦਿੰਦੇ ਆ, ਜਿੱਦਾਂ ਪ੍ਰੋਗਰਾਮਿੰਗ ਕੋਡ ਦੇ ਵਿੱਚ ਵਾਇਰਸ ਵਾਂਗੂ ਜਾਂ ਵਿੱਚ ਜਾ ਕੇ ਸੌਫਟਵੇਅਰ ਦੇ ਉਹ ਜਿਹੜੀ ਮਸ਼ੀਨਰੀ ਨੂੰ ਦੱਸ ਦੇਣਾ ਆਪਣੇ ਆਪ ਨੂੰ ਅਟੈਕ ਕਰ ਲ।
ਹੂੰ ਹੂੰ
ਕਈ ਜਿਹੜੇ ਉਹ ਮਿਸਾਈਲਾਂ ਇਜ਼ਰਾਈਲ ਛੱਡ ਰਹੀ ਸੀ ਉਹ ਆਪਦੇ ਆਪ ਤੇ ਹੀ ਡਿੱਗਣ ਲੱਗ ਗਈਆਂ। ਸੋ ਉਦੋਂ ਗਾਂਹ ਕੀ ਹੁੰਦਾ, ਜਦੋਂ ਦੇਖਿਆ ਇਰਾਨ ਨੇ ਕਿ ਅਸੀਂ ਕਾਫੀ ਹੁਣ ਫਾਇਰ ਕਰਤੀਆਂ ਮਿਸਾਈਲਾਂ, ਕਾਫੀ ਇਹਨਾਂ ਦਾ ਨੁਕਸਾਨ ਹੋ ਗਿਆ ਐਸੈਟਸ ਜਿਹੜੇ ਵੀ ਮਿਸਾਈਲ ਲਾਂਚਰ ਵਗੈਰਾ ਸੀਗੇ।
ਹੂੰ
ਇਰਾਨ ਨੇ ਫਿਰ ਆਪਦੇ ਹਾਈਪਰਸੋਨਿਕ ਮਿਸਾਈਲਾਂ ਕਹਿੰਦੇ ਆ ਉਹਨੂੰ, ਜਿਹੜੇ ਵੀ ਸਾਊਂਡ ਦੀ ਸਪੀਡ ਨਾਲੋਂ ਵੀ ਫਾਸਟ ਜਾਂਦੀਆਂ, ਉਹ ਭੇਜਣ ਲੱਗੇ। ਉਹ ਤਾਂ ਫਿਰ ਸਿੱਧਾ ਹੀ, ਉਹ ਨਹੀਂ ਮੌਕਾ ਦਿੰਦੇ ਕਿਸੇ ਵੀ ਟੂਲ ਨੂੰ, ਐਸੈਟ ਨੂੰ ਡਿਫੈਂਸ ਕਰਨ ਨੂੰ, ਉਹ ਤਾਂ ਸਿੱਧਾ ਹੀ ਜਾ ਕੇ ਵੱਜਦੀਆਂ। ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਇਹਨਾਂ ਦੀਆਂ ਢਾਹਤੀਆਂ। ਸੋ ਉਹਨਾਂ ਨੇ ਕਿਉਂ ਕੀਤਾ ਇਹ?
ਹੂੰ
ਕਿਉਂਕਿ ਇਹਨਾਂ ਨੇ ਉਹਨਾਂ ਦੇ ਟਾਰਗੇਟ ਕਿਤੇ ਪਹਿਲੇ ਦੂਜੇ ਦਿਨ ਹੀ ਇਜ਼ਰਾਈਲ ਨੇ ਇਰਾਨ ਦੇ ਜਿਹੜੇ ਵੱਡੇ ਸਾਇੰਟਿਸਟ ਸੀਗੇ, ਜਿਹੜੇ ਉਹਨਾਂ ਦੇ ਲੀਡਰਸ਼ਿਪ 'ਚ ਸੀਗੇ ਜਾਂ ਜਿਹੜੇ ਜਰਨੈਲ ਸੀਗੇ ਵੱਡੇ ਵੱਡੇ, ਉਹ ਸਾਰੇ ਇੱਕ ਦੋ ਦਿਨਾਂ 'ਚ ਹੀ ਮਾਰਤੇ ਹਨਾ। ਸੋ ਇਹਨਾਂ ਨੇ ਤੁਸੀਂ ਕਹਿ ਸਕਦੇ ਬਦਲਾ ਲੈ ਰਹੇ, ਪਰ ਉਹਨਾਂ ਦਾ ਦੇਖਿਆ ਤੁਸੀਂ, ਉਹ ਧਾਰਮਿਕ ਤੌਰ ਤੇ ਆਪਦੇ ਮੁਲਕ ਨੂੰ ਚਲਾਉਂਦੇ ਆ। ਉਹ ਕਹਿੰਦੇ ਕਿ ਅਸੀਂ ਕਹਿੰਦੇ ਜਵਾਬ ਦੇਵਾਂਗੇ, ਤੁਸੀਂ ਜਿਹੜੇ ਕਹਿੰਦੇ ਆ ਪੈਲਸਟਾਈਨ ਨਾਲ ਕੀਤਾ, ਬੱਚੇ ਬਜ਼ੁਰਗਾਂ ਨਾਲ, ਸਾਰਿਆਂ ਨਾਲ, ਨਿਰਦੋਸ਼ ਬੰਦਿਆਂ ਨਾਲ ਕੀਤਾ, ਅਸੀਂ ਤੁਹਾਨੂੰ ਹੁਣ ਜਵਾਬ ਦੇਵਾਂਗੇ। ਸੋ ਉਹ ਇਸ ਉਹਨਾਂ ਨੇ ਇੱਥੇ ਲੱਕ ਬੰਨਿਆ। ਹੁਣ ਟਰੰਪ ਇਹਨਾਂ ਨੂੰ ਧਮਕੀਆਂ ਦੇ ਰਿਹਾ, ਪਰ ਹਾਲਾਤ ਕਾਫੀ ਬੈਡ ਨੇ। ਸੋ ਜਿੱਦਾਂ ਇਰਾਨ ਇਰਾਨ ਕਾਫੀ ਵੱਡਾ ਮੁਲਕ ਆ, ਉਹਨਾਂ ਕੋਲ ਜਿਹੜੇ ਫਾਈਟਰ ਜੈਟ ਆ ਉਹ ਬਹੁਤ ਥੋੜੇ ਆ ਜਾਂ ਪੁਰਾਣੇ ਆ, ਪਰ ਇਹਨਾਂ ਕੋਲ ਮਿਸਾਈਲਸ ਬਹੁਤ ਜ਼ਿਆਦੇ ਆ। ਸੋ ਉਹਨਾਂ ਨੇ ਆਪਦੇ ਮਿਸਾਈਲ ਰਾਹੀਂ ਏਦਾਂ ਕਰਤਾ। ਪਰ ਸੁਣਨ ਚ ਆਉਂਦਾ, ਤੁਸੀਂ ਸੁਣਿਆ ਹੋਵੇਗਾ ਜਦੋਂ ਪਾਕਿਸਤਾਨ ਤੇ ਇੰਡੀਆ ਦੀ ਜੰਗ ਚੱਲਣ ਲੱਗੀ ਸੀਗੀ, ਕੁਛ ਦਿਨ ਚੱਲਿਆ ਸੀ ਨਾ, ਉਦੋਂ ਸੁਣਨ ਚ ਆਇਆ ਸੀ ਕਿ ਚਾਈਨਾ ਨੇ ਹੱਥ ਦਿੱਤਾ, ਜਹਾਜ਼ ਵੱਡੇ ਵੱਡੇ ਉਤਰੇ ਪਾਕਿਸਤਾਨ ਚ।
ਹੂੰ
ਇਵੇਂ ਹੀ ਆ ਹੁਣ ਸੁਣਨ ਚ ਆਉਂਦਾ ਕਿ ਇਰਾਨ ਚ ਚਾਈਨਾ ਚਾਈਨਾ ਦੇ ਵੱਡੇ ਵੱਡੇ ਜਹਾਜ਼ ਉਤਰੇ, ਉਹਨਾਂ ਨੇ ਫਿਰ ਵੱਡੀਆਂ ਮਿਸਾਈਲਾਂ, ਜਿਹੜੇ ਬਹੁਤ ਹੈਵੀ ਮਿਸਾਈਲਾਂ ਫਾਇਰ ਕੀਤੀਆਂ ਇੱਕ ਦੋ ਦਿਨਾਂ 'ਚ।
ਹੂੰ
ਸੋ ਹੁਣ ਇਹ ਲੱਗਦਾ ਅੱਜ ਦੀ ਅੱਜ ਤਾਜ਼ਾ ਖਬਰ ਇਹ ਆ, ਕੱਲ ਟਰੰਪ ਕਹਿੰਦਾ ਸੀ ਅਸੀਂ ਫਾਇਰ ਕਰਨ ਲੱਗੇ ਆ, ਅਸੀਂ ਲੱਗੇ ਆ ਲੜਾਈ 'ਚ ਕੁੱਦਣ।
ਹੂੰ ਹੂੰ
ਅੱਜ ਕਹਿੰਦਾ ਮੈਂ ਤੁਹਾਨੂੰ ਦੋ ਵੀਕਾਂ ਦਾ ਸਮਾਂ ਦਿੰਦਾ, ਪਰ ਜਿਵੇਂ ਚੱਲ ਰਿਹਾ ਦੋ ਵੀਕਾਂ 'ਚ ਤਾਂ ਕੁਛ ਵੀ ਹੋ ਸਕਦਾ।
ਦੋ ਵੀਕਾਂ ਬਹੁਤ ਲੰਬਾ ਟਾਈਮ ਦੇ ਦਿੱਤਾ।
ਬਿਲਕੁਲ, ਇਹ ਕਿਉਂਕਿ ਅਮਰੀਕਾ ਦੇ ਲੋਕ ਵੀ, ਆਪਾਂ ਵੀ ਬਾਹਰ, ਆਪਾਂ ਨਹੀਂ ਚਾਹੁੰਦੇ ਜੰਗ, ਨਹੀਂ ਚਾਹੁੰਦੇ, ਲੋਕ ਤਾਂ ਪਹਿਲਾਂ ਹੀ ਬਹੁਤ ਤੰਗ ਆ।
ਹੂੰ
ਸੋ ਉਹ ਇਹ ਹੋਇਆ ਹੋਣਾ ਸ਼ਾਇਦ, ਜੋ ਮਰਜ਼ੀ ਟਰੰਪ, ਲੋਕ ਕਹਿੰਦੇ ਆ ਨਾ ਵਰਲਡ ਦਾ ਰਾਜ ਆ, ਜਿਹੜਾ ਕੋਈ ਪੀਐਮ ਹੁੰਦਾ, ਪ੍ਰੈਜ਼ੀਡੈਂਟ ਹੁੰਦਾ ਈਵਨ ਅਮਰੀਕਾ ਦਾ, ਵਾਕਈ ਚੱਲਦੇ ਵੀ ਲੋਕ ਏਦਾਂ ਹੀ ਆ, ਉਹਦੇ ਥੱਲੇ ਹੀ ਲੱਗ ਕੇ ਚੱਲਦੇ ਆ ਮੋਸਟਲੀ ਮੁਲਕ।
ਇਹ ਵੀ ਕਹਿੰਦੇ ਆ ਕਿ ਹੂੰ
ਅਮਰੀਕਾ ਕੋਲ ਪਾਵਰ ਬਹੁਤ ਆ, ਮਿਲਟਰੀ ਸਟਰੈਂਥ ਵੀ ਆ, ਪੋਲੀਟੀਕਲੀ ਵੀ। ਤੇ ਜਦੋਂ ਫਿਰ ਇਦਾਂ ਸ਼ਾਇਦ ਟਰੰਪ ਨੇ ਦੇਖਿਆ ਹੋਵੇ ਵੀ ਲੋਕ ਰੌਲਾ ਪਾਉਣ ਲੱਗ ਗਏ, ਉਹ ਕਹਿੰਦਾ ਹੋਣਾ ਮੇਰੇ ਆਪ ਦਾ ਹੀ ਨਾ ਖਰਾਬ ਹੋ ਜਾਏ, ਕਿਉਂਕਿ ਟਰੰਪ ਜਿੱਤੇ ਹੀ ਇਹਨਾਂ ਚੀਜ਼ਾਂ ਤੇ ਸੀ, ਹੋਰਾਂ ਨੂੰ ਕਹਿ ਕੇ ਕਿ ਇਹ ਨੁਕਸਾਨ ਕਰ ਰਹੇ, ਇਹਨੇ ਸਾਡੇ ਮੁੰਡੇ ਮਰਵਾ ਤੇ, ਇਹਨੇ ਸਾਡਾ ਖਰਚਾ ਕਰਾਤਾ, ਇਹਨਾਂ ਨੇ ਸਾਨੂੰ ਇਰਾਕ ਚ ਲੈ ਗਏ, ਅਫਗਾਨਿਸਤਾਨ ਚ ਲੈ ਗਏ।
ਹੂੰ ਬਿਲਕੁਲ ਬਿਲਕੁਲ
ਤੁਹਾਨੂੰ ਯਾਦ ਹੋਊਗਾ ਇਹੀ ਕਹਿੰਦਾ ਸੀ ਮੈਂ ਮੋੜ ਕੇ ਲਿਆਉਂਗਾ ਆਪਣੇ ਨੌਜਵਾਨੀ ਨੂੰ। ਸੋ ਜਾਣੀ ਇਹ ਗੱਲਾਂ ਜੋ ਮਰਜ਼ੀ ਕਹੀ ਜਾਵੇ, ਇਹ ਉਸ ਰੋਡ ਤੇ ਜਾਣਾ ਨਹੀਂ ਚਾਹੁੰਦਾ। ਪਰ ਇਜ਼ਰਾਈਲ ਨਾਲ ਜੋ ਹੋਇਆ, ਪਹਿਲੀ ਵਾਰੀ ਹੋਇਆ ਬਹੁਤ ਲੰਬੇ ਸਮੇਂ ਬਾਅਦ ਕਿ ਜਿਹੜਾ ਇਹ ਦਬਦਬਾ ਕਹਿ ਲਓ ਹੋਰ ਮੁਲਕਾਂ ਤੇ ਗਰੀਬਾਂ ਤੇ ਪਾ ਰਹੇ ਸੀਗੇ ਜਾਂ ਲੋਕਾਂ ਤੇ ਪਾ ਰਹੇ ਸੀ, ਇਹਨਾਂ ਨੂੰ ਉਹ ਹੁਣ ਝੇਲਣਾ ਪੈ ਰਿਹਾ। ਇੱਕ ਮੈਂ ਕਲਿੱਪ ਦੇਖੀ ਸੀ, ਤੁਸੀਂ ਵੀ ਭਾਈ ਸਾਹਿਬ ਦੇਖੀ ਹੋ, ਇੱਕ ਮਿਨਿਸਟਰ ਸੀਗਾ, ਮਿਨਿਸਟਰ ਨੂੰ ਆਮ ਬੰਦਾ ਪੁੱਛ ਰਿਹਾ ਤੁਸੀਂ ਇਰਾਨ ਨੂੰ ਪ੍ਰੋਵੋਕ ਕਿਉਂ ਕੀਤਾ? ਉਹ ਕਹਿੰਦਾ ਸਾਨੂੰ ਪਤਾ ਹੀ ਨਹੀਂ ਸੀ ਉਹਨਾਂ ਦੇ ਇਸ ਮਿਸਾਈਲ ਚ ਇੰਨੀ ਸਟਰੈਂਥ ਆ।
ਹੂੰ
ਦੇਖੋ ਇਹਦਾ ਮਤਲਬ ਇਹ ਆ ਤੁਸੀਂ ਕਿਸੇ ਨੂੰ ਹੀ ਜਾ ਕੇ ਅਟੈਕ ਕਰ ਲਓਗੇ, ਫਿਰ ਜੇ ਤੁਹਾਨੂੰ ਲੱਗੂ ਉਹਨਾਂ ਕੋਲ ਸਟਰੈਂਥ ਨਹੀਂ ਗਈ, ਇਹੀ ਗੱਲ ਹੋਈ ਨਾ।
ਅੱਛਾ।
ਸੋ ਜੋ ਹੋ ਰਿਹਾ ਹੈ ਤਾਂ ਮਾੜਾ ਹੀ ਆ, ਪਰ ਜੋ ਇਹਨਾਂ ਨੇ ਪੈਲਸਟਾਈਨ ਨਾਲ ਕੀਤਾ ਨਾ, ਦੇਖੋ ਜਿਹੜੇ ਸਿੱਖ ਆ ਨਾ, ਆਪਣੇ ਦੇਖੋ ਜੀ ਡੀਐਨਏ 'ਚ ਇਹ ਆ ਵੀ ਇਨਸਾਫ ਹੋਣਾ ਚਾਹੀਦਾ।
ਹੂੰ ਹੂੰ
ਹੁਣ ਪਰ ਅੱਜ ਕੱਲ ਦੇ ਯੁੱਗ 'ਚ ਤੁਸੀਂ ਬਹੁਤ ਘੱਟ ਦੇਖਦੇ ਆ ਲੋਕ ਕਿ ਬੋਲਣ, ਇਸ ਚੀਜ਼ ਤੇ ਵਿਚਾਰ ਕਰਨ ਆਪਣੀ ਕਮਿਊਨਿਟੀ 'ਚ ਵੀ। ਪਰ ਜੇ ਦੇਖੋ ਉਹਨਾਂ ਕੋਲ ਖਾਣ ਨੂੰ ਕੁਛ ਨਹੀਂ, ਰਹਿਣ ਨੂੰ ਜਗ੍ਹਾ ਹੈ ਨਹੀਂ। ਜਿਹੜੇ ਉਹ ਟੈਂਟਸ 'ਚ ਰਹਿ ਰਹੇ ਸੀਗੇ ਜਾਂ ਜਦੋਂ ਫੂਡ ਲਈ ਲਾਈਨ ਲੈਣ ਆ, ਦੋ ਕੁ ਦਿਨ ਹੋਇਆ ਟੈਂਕ ਨੇ ਓਪਨ ਫਾਇਰ ਕਰਤਾ, ਉਹ ਕਿਊ 'ਚ ਖੜੇ ਆ ਸਿਵਿਲੀਅਨ। ਇੱਕ ਤੁਸੀਂ ਦੇਖਿਆ ਹੋਣਾ ਐਂਬੂਲੈਂਸ ਵਾਲੇ ਪੈਰਾਮੈਡਿਕ ਸੀਗੇ, ਉਹਨਾਂ ਨੂੰ ਮਾਰ ਕੇ ਐਂਬੂਲੈਂਸ ਦੇ ਸਣੇ ਹੀ ਦੱਬਤਾ ਵੀ ਪਤਾ ਨਾ ਲੱਗੇ।
ਹੂੰ
ਸੋ ਕਹਿਣ ਦਾ ਜਿੱਦਾਂ ਨਹੀਂ ਬਾਬਰ ਨੂੰ ਜਾਬਰ ਕਿਹਾ ਸੀ ਗੁਰੂ ਨਾਨਕ ਦੇਵ ਜੀ ਨੇ, ਉਹ ਹਾਲ ਆ।
ਜੀ
ਆਪਾਂ ਨੂੰ ਜਿੱਥੇ ਗਲਤ ਆ ਕਹਿਣਾ ਚਾਹੀਦਾ। ਸੋ ਮੈਂ ਕਹਿੰਦਾ ਕਿ ਆਪਾਂ ਨਹੀਂ ਚਾਹੁੰਦੇ ਕਿਸੇ ਨਾਲ ਵੀ ਗਲਤ ਹੋਵੇ, ਭਾਵੇਂ ਉਹ ਇਜ਼ਰਾਈਲ ਦੇ ਵੀ ਲੋਕ ਹੋਣ, ਪਰ ਉੱਥੇ ਦੇ ਲੋਕਾਂ ਨੂੰ ਵੀ ਬੋਲਣਾ ਚਾਹੀਦਾ ਕਿ ਭਾਈ ਤੁਸੀਂ ਗਲਤ ਕਰ ਰਹੇ ਹੋ।
ਹੂੰ ਜੀ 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 ਬਾਕੀ ਆਉਂਦੇ ਦਿਨਾਂ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਬਣਦਾ ਹੈ। ਚਾਈਨਾ ਸਿੱਧੇ ਤੌਰ ਤੇ ਜੇ ਜੰਗ ਵੱਧਦੀ ਹੈ ਤੇ ਕੀ ਚਾਈਨਾ ਸਿੱਧੇ ਤੌਰ ਦੇ ਉੱਤੇ ਇਰਾਨ ਦੀ ਹੈਲਪ ਦੇ ਵਿੱਚ ਆਉਂਦਾ, ਅਮਰੀਕਾ ਇਹਦੇ ਵਿੱਚ ਐਂਟਰ ਹੁੰਦਾ ਹੈ ਸਿੱਧੇ ਤੌਰ ਤੇ, ਜਾਂ ਹੋਰ ਜੋ ਵੀ ਹੁੰਦਾ, ਉਹ ਆਪਾਂ ਸਾਰੀ ਅਪਡੇਟ ਜਿਹੜੀ ਹੈ ਉਹ ਤੁਹਾਨੂੰ Pride Punjab TV ਦੇ ਜ਼ਰੀਏ ਜ਼ਰੂਰ ਪਹੁੰਚਾਉਂਦੀ ਕਰਾਂਗੇ। ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ ਕਰਦਾ ਜੀ ਮੈਂ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।